ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ, ਜਿੱਥੇ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਜੀ ਦਾ ਭਰਪੂਰ ਖਜ਼ਾਨਾ ਸੁਸ਼ੋਭਿਤ ਹੈ। ਇਹ ਅਸਥਾਨ ਹੈ ਜਿੱਥੇ ਗੁਰਗੱਦੀ ਦਾ ਵਰ ਬਖਸ਼ਿਆ ਹੈ। ਇਸ ਅਸਥਾਨ ਵਿਖੇ ਸ੍ਰੀ ਗੁਰੂ ਅਮਰਦਾਸ ਜੀ ਸਿਮਰਨ ਕਰਿਆ ਕਰਦੇ ਸਨ। ਇੱਥੇ ਹੀ ਸੱਚੇ ਪਾਤਸ਼ਾਹ ਨੇ ਬੀਬੀ ਭਾਨੀ ਜੀ ਨੂੰ ਸੇਵਾ ਵਿੱਚ ਅਦੁੱਤੀ ਵੇਖ ਕੇ ਪ੍ਰਸੰਨ ਹੋ ਕੇ ਗੁਰਗੱਦੀ ਸੋਢੀ ਵੰਸ਼ ਪਾਸ ਰਹਿਣ ਦਾ ਵਰ ਦਿੱਤਾ ਅਤੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰੂ ਘਰ ਦੀ ਅਟੁੱਟ ਸੇਵਾ ਦੀ ਦਾਤ ਬਖਸ਼ੀ। ਆਪ ਜੀ ਦਰਸ਼ਨ ਕਰੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਗੇ ਆਪ ਜੀ ਦਰਸ਼ਨ ਕਰੋ। ਇਹ ਹੈ ਕਿੱਲੀ ਸਾਹਿਬ। ਇਸ ਨੂੰ ਫੜ ਕੇ ਸ੍ਰੀ ਗੁਰੂ ਅਮਰਦਾਸ ਜੀ ਬਿਰਧ ਅਵਸਥਾ ਵਿੱਚ ਤਪ ਕਰਦੇ ਸਨ। ਧੰਨ ਗੁਰੂ ਅਮਰਦਾਸ ਮਹਾਰਾਜ। ਬਾਬਾ ਜੀ ਪ੍ਰਸ਼ਾਦ ਵੰਡ ਰਹੇ ਸੰਗਤਾਂ ਨੂੰ। ਇਸ ਸਥਾਨ ਦੇ ਵੀ ਆਪ ਜੀ ਦਰਸ਼ਨ ਕਰੋ। ਇੱਥੇ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਸੰਨ 1574 ਵਿੱਚ ਗੁਰਿਆਈ ਬਖਸ਼ੀ ਅਤੇ ਜਿਨ੍ਹਾਂ ਪ੍ਰੇਮੀਆਂ ਨੇ ਸ੍ਰੀ ਬਾਉਲੀ ਸਾਹਿਬ ਦੀ ਇਮਾਰਤ ਤਿਆਰ ਹੁੰਦੇ ਵਕਤ ਸੇਵਾ ਕੀਤੀ, ਉਹਨਾਂ ਵਿੱਚੋਂ 22 ਉੱਤਮ ਪ੍ਰਚਾਰਕ ਚੁਣ ਕੇ ਸਤਨਾਮ ਦੇ ਪ੍ਰਚਾਰਕ ਹਿੱਤ ਮੰਜੀਆਂ ਅਸਤਾ ਉਪਦੇਸ਼ਕ ਗੱਦੀਆਂ ਬਖਸ਼ੀਆਂ। ਇਹ ਹਨ ਉਹ 22 ਪ੍ਰਚਾਰਕ। ਇਹ ਉਹਨਾਂ ਦੇ ਨਾਮ। ਸ੍ਰੀ ਗੁਰੂ ਅਮਰਦਾਸ ਜੀ ਵੱਲੋਂ ਸਿੱਖ ਧਰਮ ਦੇ ਪ੍ਰਚਾਰ ਹਿੱਤ ਸਥਾਪੇ 22 ਪ੍ਰਚਾਰਕਾਂ ਦੇ ਨਾਮ: ਭਾਈ ਜੁਲਕਾ, ਲਾਲੂ ਬੁੱਧੂ, ਮਹੇਸ਼ਾ ਧੀਰ, ਮਾਈ ਦਾਸ ਬੈਰਾਗੀ, ਮਾਣਕ ਦਾਸ, ਸਾਵਣ ਮੱਲ ਮੱਲ, ਬਾਬਾ ਹੁੰਦਾਲ, ਸੱਚਨ ਸੱਚ, ਗੰਗੂ ਖੱਤਰੀ, ਸਧਾਰ ਲੁਹਾਰ, ਮੱਥੋ ਮੁਰਾਰੀ, ਖੇਡਾ ਬ੍ਰਾਹਮਣ, ਫਿਰਿਆ, ਕਟਾਰਾ, ਸਾਈਂ ਦਾਸ, ਦਿੱਤੇ ਕੇ ਭੱਲੇ, ਮਾਈ ਸੇਵਾ, ਦੁਰਗਾ ਪੰਡਤ, ਜੀਤ ਬੰਗਾਲੀ, ਬੀਬੀ ਭਾਗੋ, ਬੱਲੂ ਨਾਈ। ਇਹ ਹਨ ਉਹ 22 ਪ੍ਰਚਾਰਕ। ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਅਮਰਦਾਸ। ਸੰਗਤਾਂ ਦਰਸ਼ਨ ਕਰ ਰਹੀਆਂ ਹਨ।
ਇਸ ਸਥਾਨ ਦੇ ਵੀ ਆਪ ਜੀ ਦਰਸ਼ਨ ਕਰੋ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਇੱਥੇ ਸ੍ਰੀ ਗੁਰੂ ਅਮਰਦਾਸ ਜੀ ਨੇ 15 ਸੰਮਤ 1631 ਮੁਤਾਬਕ 2 ਅੱਸੂ 1 ਸਤੰਬਰ 1574 ਅਤੇ ਸ੍ਰੀ ਗੁਰੂ ਰਾਮਦਾਸ ਜੀ ਭਾਦਰੋਂ ਸੁਦੀ 3 ਸੰਮਤ 1638 ਮੁਤਾਬਕ 2 ਅੱਸੂ 1581 ਨੂੰ ਜੋਤੀ ਜੋਤ ਸਮਾਏ। ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਅਮਰਦਾਸ ਮਹਾਰਾਜ। ਵਾਹਿਗੁਰੂ। ਇਹ ਹੈ ਸੱਚੇ ਪਾਤਸ਼ਾਹ ਦਾ ਉਹ ਥੰਮ੍ਹ ਤੇ ਚੁੱਲ੍ਹਾ ਸਾਹਿਬ ਬੀਬੀ ਭਾਨੀ ਜੀ ਦਾ। ਇਸ ਥੰਮ੍ਹ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਛੋਟੀ ਅਵਸਥਾ ਵਿੱਚ ਖੇਡਿਆ ਕਰਦੇ ਸਨ ਅਤੇ ਬੀਬੀ ਭਾਨੀ ਜੀ ਇੱਥੇ ਪ੍ਰਸ਼ਾਦੇ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਸਨ। ਵਾਹਿਗੁਰੂ, ਵਾਹਿਗੁਰੂ। ਇਹ ਸਥਾਨ ਪਾਲਕੀ ਸਾਹਿਬ ਸੁਸ਼ੋਭਿਤ ਹੈ। ਇਸ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ ਦੇ ਸਾਹਿਬਜ਼ਾਦੇ ਬਾਬਾ ਮੋਹਨ ਜੀ ਪਾਸੋਂ ਪਹਿਲੀਆਂ ਚਾਰ ਪਾਤਸ਼ਾਹੀਆਂ ਦੀ ਗੁਰਬਾਣੀ ਦੀਆਂ ਸੈਂਚੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕਰਨ ਸਮੇਂ ਸ੍ਰੀ ਅੰਮ੍ਰਿਤਸਰ ਲੈ ਕੇ ਗਏ। ਆਪ ਜੀ ਦਰਸ਼ਨ ਕਰੋ ਸ੍ਰੀ ਗੁਰੂ ਅਮਰਦਾਸ ਜੀ ਦੇ ਪਵਿੱਤਰ ਕੇਸ ਤੇ ਚੋਲਾ ਸਾਹਿਬ। ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ। ਇਹ ਉਹ ਸਥਾਨ ਹੈ, ਜਿੱਥੇ ਸ੍ਰੀ ਗੁਰੂ ਅਮਰਦਾਸ ਜੀ ਨੇ ਤਈਏ ਤਾਪ ਦੇ ਇਲਾਜ ਕਰਨ ਦੀ ਸੇਵਾ ਭਾਈ ਲਾਲੋ ਟੱਲੇ ਨਿਵਾਸੀ ਨੂੰ ਸੌਂਪੀ ਹੋਈ ਸੀ। ਇੱਕ ਦਿਨ ਆਪ ਅੰਮ੍ਰਿਤ ਵੇਲੇ ਭਜਨ ਵਿੱਚ ਲੀਨ ਸਨ ਤਾਂ ਕਿਸੇ ਮਾਈ ਦੇ ਰੋਣ ਦੀ ਆਵਾਜ਼ ਸੁਣ ਕੇ ਆਪਣੇ ਸੇਵਕ ਭਾਈ ਬੱਲੂ ਨੂੰ ਪੁੱਛਿਆ ਕਿ ਇਹ ਕੌਣ ਰੋਂਦਾ ਹੈ? ਉਸ ਨੇ ਉੱਤਰ ਦਿੱਤਾ, ਸੱਚੇ ਪਾਤਸ਼ਾਹ, ਇੱਕ ਮਾਈ ਦਾ ਪੁੱਤਰ ਮਰ ਗਿਆ ਹੈ, ਉਹ ਰੋਂਦੀ ਹੈ। ਇਹ ਸੁਣ ਦੀਨ ਦਿਆਲ ਕਰੁਣਾ ਰਸ ਵਿੱਚ ਭਰ ਗਏ ਅਤੇ ਅਰਦਾਸ ਕੀਤੀ, ਹੇ ਅਕਾਲ ਪੁਰਖ, ਜਦ ਤੱਕ ਮੇਰਾ ਸਰੀਰ ਇੱਥੇ ਹੈ, ਕਿਸੇ ਦਾ ਪੁੱਤਰ ਨਾ ਮਰੇ। ਸੋ ਜਦ ਤੱਕ ਗੁਰੂ ਮਹਾਰਾਜ ਜੀ ਦਾ ਸਰੀਰ ਰਿਹਾ, ਕਿਸੇ ਮਾਈ ਦਾ ਪੁੱਤਰ ਨਾ ਮਰਿਆ। ਇਹ ਹੈ ਉਹ ਸਥਾਨ। ਹੁਣ ਆਪ ਜੀ ਦਰਸ਼ਨ ਕਰੋ ਜਨਮ ਸਥਾਨ ਗੁਰੂ ਅਰਜਨ ਦੇਵ ਮਹਾਰਾਜ। ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਵਿਸਾਖ ਵਦੀ 7 ਸੰਮਤ 1620 ਮੁਤਾਬਕ 15 ਅਪ੍ਰੈਲ ਸੰਨ 1563 ਨੂੰ ਹੋਇਆ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧੰਨ ਗੁਰੂ ਅਰਜਨ ਦੇਵ ਮਹਾਰਾਜ। ਜਨਮ ਸਥਾਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ। ਦਰਸ਼ਨ ਕਰੋ ਵਾਹਿਗੁਰੂ, ਦਰਸ਼ਨ ਕਰੋ, ਦਰਸ਼ਨ ਕਰੋ ਗੁਰੂ ਅਰਜਨ ਦੇਵ ਮਹਾਰਾਜ। ਵਾਹ।
ਧੰਨ ਗੁਰੂ ਅਰਜਨ ਦੇਵ ਮਹਾਰਾਜ, ਦਰਸ਼ਨ ਕਰੋ ਸੱਚੇ ਪਾਤਸ਼ਾਹ। ਇਹ ਬਾਹਰ ਜਾਣ ਦਾ। ਪ੍ਰਕਾਸ਼ ਸਥਾਨ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ। ਵਾਹ। ਇਹ ਹੈ ਗੁਰੂ ਘਰ ਦਾ ਨਿਸ਼ਾਨ ਸਾਹਿਬ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹ ਹੈ ਪੁਰਾਤਨ ਖੂਹ, ਜਿੱਥੇ ਗੁਰੂ ਸਾਹਿਬ ਜਲ ਲੈ ਕੇ ਗੁਰੂ ਘਰ ਦੀ ਸੇਵਾ, ਇਸ਼ਨਾਨ ਪਾਣੀ, ਜਲ ਪਾਣੀ ਛਕਣ ਦਾ ਸਾਰਾ ਇਹ ਖੂਹ ਹੈ ਮਹਾਰਾਜ ਦਾ। ਸੰਗਤਾਂ ਘਰਾਂ ਲਈ ਅੰਮ੍ਰਿਤ ਖੜਦੀਆਂ ਹਨ। ਇਹ ਸਾਰਾ ਸਥਾਨ ਗੋਇੰਦਵਾਲ ਸਾਹਿਬ ਤੋਂ ਬਹੁਤ ਥੋੜ੍ਹੀ ਜਿਹੀ ਦੂਰ ਤੇ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਦੇ ਨਾਲ ਨਾਲ ਸੁਸ਼ੋਭਿਤ ਹੈ। ਆਓ ਦਰਸ਼ਨ ਕਰੀਏ ਸ੍ਰੀ ਗੁਰੂ ਅਮਰਦਾਸ ਜੀ ਦੇ ਸਾਹਿਬਜ਼ਾਦੇ ਬਾਬਾ ਮੋਹਨ ਜੀ ਦਾ ਸਥਾਨ। ਮੋਹਨ ਤੇਰੇ ਉੱਚੇ ਮੰਦਰ, ਇਹ ਸਥਾਨ ਬਾਬਾ ਮੋਹਨ ਜੀ ਦਾ ਹੈ। ਗਉੜੀ ਮਹੱਲਾ ਪੰਜਵਾਂ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਣ ਦਵਾਰ, ਜੀਉ ਸੰਤ ਧਰਮਸਾਲਾ। ਧੰਨ ਭਾਈ ਮੋਹਨ ਸਿੰਘ, ਧੰਨ ਬਾਬਾ ਮੋਹਨ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਧੰਨ ਭਾਈ ਮੋਹਨ ਸਿੰਘ, ਧੰਨ ਬਾਬਾ ਮੋਹਨ ਜੀ। ਵਾਹਿਗੁਰੂ।
ਆਪਣੇ ਬੋਰਡ ਲੱਗੇ ਆ। ਥੱਲੇ ਉਹ ਆ ਜੀ ਆਪਣੇ ਪੁਰਾਤਨ ਕੋਈ ਕਮਰਾ ਨਿਕਲਿਆ ਸੀ ਤੇ ਉਹ ਜਗ੍ਹਾ ਖੁੱਲ੍ਹੀ ਬਣਾ ਦਿੱਤੀ ਬਾਬਾ ਨੇ। ਫਿਰ ਆਹ ਬਿਲਡਿੰਗ ਬਣੀ। ਕਿਉਂਕਿ ਉਹ
ਬਾਬਾ ਜੀ, ਥੋੜ੍ਹੀ ਕਿਰਪਾ ਕਰਕੇ ਇਤਿਹਾਸ ਦੱਸਿਓ ਇੱਥੋਂ ਦਾ ਮਾੜਾ ਜਿਹਾ।
ਦੱਸ ਦੇ, ਮੈਂ ਤੁਰ ਕੇ ਆਇਆ ਉੱਥੋਂ, ਮੈਂ ਬਹਿ ਜਾਓ 2 ਮਿੰਟ, ਮੈਂ ਦੱਸਦਾ।
ਚਲੋ।
ਫਿਰ ਸਾਹ ਚੜ੍ਹਦਾ, ਫਿਰ ਵੀਡੀਓ ਵਿੱਚ ਚੰਗਾ ਲੱਗਦਾ।
ਭਾਈ ਸਾਹਿਬ ਹੁਣੇ ਆਏ ਚੱਲ ਕੇ, ਥੋੜ੍ਹਾ ਜਿਹਾ ਸਾਹ ਚੜ੍ਹਿਆ, 2 ਮਿੰਟ ਤੱਕ ਇਹਨਾਂ ਕੋਲ ਇਤਿਹਾਸ ਸੁਣਦੇ ਹਾਂ ਆਪਾਂ।
ਭਾਈ ਸਾਹਿਬ ਆਪਾਂ ਨੂੰ ਡਿਟੇਲ ਨਾਲ ਇੱਥੋਂ ਦਾ ਇਤਿਹਾਸ ਦੱਸਣਗੇ, ਨਾਲੇ ਸਾਰੀਆਂ ਸੰਗਤਾਂ ਨੂੰ ਪਤਾ ਲੱਗੇਗਾ। ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ। ਆ ਗਏ ਭਾਈ ਸਾਹਿਬ ਜੀ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਥੋੜ੍ਹੀ ਜਿਹੀ ਕਿਰਪਾ ਸੰਖੇਪ ਇੱਥੋਂ ਦਾ ਇਤਿਹਾਸ ਕਰਿਓ ਕਿਰਪਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਦੂਰ ਦੁਰਾਡਿਆਂ ਤੋਂ ਸੰਗਤਾਂ ਆਉਂਦੀਆਂ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਪਾਵਨ ਸਥਾਨ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਇਸ ਪਾਵਨ ਸਥਾਨ ਤੇ 22 ਸਾਲ ਉਹਨਾਂ ਨੇ ਸਰੀਰ ਕਰਕੇ ਰਹਿਣਾ ਕੀਤਾ ਹੈ। ਉਹਨਾਂ ਦਾ ਸਾਰਾ ਪਰਿਵਾਰ ਇੱਥੇ ਰਹਿੰਦਾ ਰਿਹਾ ਹੈ। ਇੱਥੇ ਇੱਕ ਚੁਬਾਰਾ ਸੀ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਸ੍ਰੀ ਚੁਬਾਰਾ ਸਾਹਿਬ ਪਿਆ ਹੈ। ਇੱਥੇ ਸਤਿਗੁਰਾਂ ਨੇ ਫਿਰ ਕਾਫੀ ਜੋ ਹੈ ਕਾਰਜ ਕੀਤੇ ਹੈ ਸੰਗਤਾਂ ਦੇ ਭਲੇ ਦੇ ਵਾਸਤੇ। ਸਤਿਗੁਰਾਂ ਦਾ ਇੱਥੇ ਤਪ ਸਥਾਨ ਹੈ, ਉਹ ਵੀ ਸੰਗਤਾਂ ਦਰਸ਼ਨ ਕਰਦੀਆਂ ਹੈ। ਤੇ ਜਦੋਂ ਸਤਿਗੁਰੂ ਜੀ ਨਾਮ ਸਿਮਰਨ ਕਰਦੇ ਸਨ, ਬੈਠਦੇ ਸਨ, ਜਦੋਂ ਖੜ੍ਹੇ ਹੁੰਦੇ ਸਨ ਤੇ ਇੱਕ ਕਿੱਲੀ ਦਾ ਸਹਾਰਾ ਲੈ ਲੈਂਦੇ ਸਨ, ਉਹ ਵੀ ਕਿੱਲੀ ਸਾਹਿਬ ਮੌਜੂਦ ਹੈ। ਇਸੇ ਪਾਵਨ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਸੋਢੀ ਸੁਲਤਾਨ, ਉਹਨਾਂ ਨੂੰ ਗੁਰਤਾ ਗੱਦੀ ਵੀ ਇਸੇ ਪਾਵਨ ਸਥਾਨ ਤੇ ਜਿਹੜਾ ਹੈ ਉਹ ਦੇਣਾ ਕੀਤੀ ਹੈ ਤੇ ਉਹ ਵੀ ਪਾਵਨ ਸਥਾਨ ਮੌਜੂਦ ਹੈ। ਤੇ ਇੱਥੇ ਫਿਰ ਸਤਿਗੁਰਾਂ ਨੇ 22 ਪ੍ਰਚਾਰਕ, ਸਿੱਖੀ ਦੇ ਪ੍ਰਚਾਰ ਦੇ ਵਾਸਤੇ 22 ਪ੍ਰਚਾਰਕ ਜੋ ਥਾਪਣਾ ਕੀਤੇ ਆ, ਉਹਨਾਂ ਦੇ ਨਾਮ ਹੀ ਜੋ ਲਿਖਣਾ ਕੀਤੇ ਆ ਮੌਜੂਦ ਆ, ਉਹ ਵੀ ਸੰਗਤਾਂ ਪੜ੍ਹਦੀਆਂ, ਦਰਸ਼ਨ ਕਰਦੀਆਂ ਹੈ। ਤੇ ਇੱਥੇ ਫਿਰ ਸਤਿਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਜੋਤੀ ਜੋਤ ਸਮਾਉਣਾ ਕੀਤਾ ਸੀ, ਜੋ ਕੱਲ੍ਹ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ 450ਵਾਂ ਜੋ ਹੈ ਜੋਤੀ ਜੋਤ ਦਿਵਸ ਮਨਾਇਆ ਹੈ ਤੇ ਨਾਲ ਹੀ ਗੁਰਤਾ ਗੱਦੀ ਦਿਵਸ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਮਨਾਉਣਾ ਕੀਤਾ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਲ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ ਵਿਆਹੇ ਹੋਏ ਸਨ ਤੇ ਉਹਨਾਂ ਦੇ ਗ੍ਰਹਿ ਵਿਖੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਵੀ ਇਸੇ ਪਾਵਨ ਸਥਾਨ ਤੇ ਜੋ ਪ੍ਰਕਾਸ਼ ਧਾਰਿਆ ਹੈ, ਉਹਨਾਂ ਦਾ ਵੀ ਪ੍ਰਕਾਸ਼ ਸਥਾਨ ਮੌਜੂਦ ਹੈ।
ਵਾਹਿਗੁਰੂ।
ਤੇ ਇਸੇ ਪਾਵਨ ਸਥਾਨ ਤੋਂ ਚਾਰ ਪਾਤਸ਼ਾਹੀਆਂ ਦੀਆਂ ਗੁਰਬਾਣੀ ਦੀਆਂ ਪੋਥੀਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਅੰਮ੍ਰਿਤਸਰ ਜਦੋਂ ਰਾਮਸਰ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੰਪਾਦਨਾ ਕਰਨ ਲੱਗੇ ਸਨ, ਇਸੇ ਪਾਵਨ ਸਥਾਨ ਤੋਂ ਬਾਬਾ ਮੋਹਨ ਜੀ ਜੋ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸਨ, ਉਹਨਾਂ ਪਾਸ ਸਨ, ਉਹਨਾਂ ਤੋਂ ਲੈ ਕੇ ਗਏ ਹੈ। ਜੋ ਜਿਸ ਪਾਲਕੀ ਦੇ ਵਿੱਚ ਲੈ ਕੇ ਗਏ, ਉਹ ਪਾਲਕੀ ਸਾਹਿਬ ਵੀ ਮੌਜੂਦ ਹੈ ਤੇ ਸਤਿਗੁਰਾਂ ਦਾ ਪੁਰਾਤਨ ਚੋਲਾ ਜੋ ਹੈ ਉਹ ਵੀ ਮੌਜੂਦ ਹੈ। ਸਤਿਗੁਰਾਂ ਦੇ ਕੇਸ ਹੈ, ਉਹ ਵੀ ਇਸ ਪਾਵਨ ਸਥਾਨ ਤੇ ਮੌਜੂਦ ਹੈ। ਤੇ ਨਾਲ ਹੀ ਤਈਏ ਤਾਬ ਦੀ ਸਾਖੀ ਜੋ ਇਤਿਹਾਸ ਦੇ ਨਾਲ ਜੁੜਦੀ ਹੈ ਇਸੇ ਪਾਵਨ ਸਥਾਨ ਦੇ ਨਾਲ। ਤੇ ਇੱਥੇ ਹੀ ਸਤਿਗੁਰਾਂ ਨੇ ਫਿਰ ਕਿਸੇ ਮਾਈ ਦਾ ਪੁੱਤਰ ਜਿੰਦਾ ਕੀਤਾ, ਤਈਏ ਤਾਬ ਤੋਂ ਨਿਜਾਤ ਦਵਾਈ ਸਾਰੇ ਨਗਰ ਨੂੰ, ਗੋਇੰਦਵਾਲ ਸਾਹਿਬ ਨੂੰ।
ਤੇ ਨਾਲ ਹੀ ਵਰ ਦਿੱਤਾ ਵੀ ਜਿੰਨਾ ਚਿਰ ਅਸੀਂ ਸਰੀਰ ਕਰਕੇ ਇਸ ਪਾਵਨ ਸਥਾਨ ਤੇ ਹਾਂ, ਓਨਾ ਚਿਰ ਕਿਸੇ ਵੀ ਮਾਏ ਬਾਪ ਦਾ ਜੋ ਜਵਾਨ ਪੁੱਤਰ ਨਹੀਂ ਚੜ੍ਹਾਈ ਕਰੇਗਾ। ਤੇ ਸਤਿਗੁਰਾਂ ਨੇ ਇੱਥੋਂ ਹੀ ਫਿਰ ਬਾਉਲੀ ਸਾਹਿਬ ਦਾ ਨਿਰਮਾਣ ਕੀਤਾ ਹੈ। ਬਾਉਲੀ ਸਾਹਿਬ ਦਾ ਜੋ ਟੱਕ ਲਗਵਾਇਆ ਸੀ ਤੇ ਸੰਪੂਰਨਤਾ ਹੋਈ ਤੇ 84 ਪੌੜੀਆਂ ਜੋ ਬਣਾਈਆਂ ਹੈ। ਤੇ ਨਾਲ ਹੀ ਵਰ ਦਿੱਤਾ, ਜਿਹੜਾ 84 ਵਾਰ ਜਪਜੀ ਸਾਹਿਬ ਦੇ ਪਾਠ ਕਰੇਗਾ ਤੇ 84 ਵਾਰ ਹੀ ਜਿਹੜਾ ਇਸ਼ਨਾਨ ਕਰੇਗਾ, ਉਹ ਜਨਮ ਮਰਨ ਤੋਂ ਉਹਨਾਂ ਦਾ ਜੋ ਹੈ ਉਹ ਕੱਟਿਆ ਜਾਵੇਗਾ। ਤੇ ਇੱਥੇ ਸਤਿਗੁਰਾਂ ਨੇ ਮਹਾਨ ਕਾਰਜ ਕੀਤੇ ਹੈ। ਜੋ ਸਤੀ ਪ੍ਰਥਾ ਸੀ, ਉਹ ਵੀ ਸਤਿਗੁਰਾਂ ਨੇ ਖਤਮ ਕੀਤੀ ਹੈ। ਤੇ ਜੋ ਗੁਰਦੁਆਰਾ ਸਾਹਿਬ ਤੇ ਉਦੋਂ ਟੈਕਸ ਲੱਗਦੇ ਸਨ, ਮੁਗਲਾਂ ਵੱਲੋਂ ਟੈਕਸ ਲਾਏ ਸਨ, ਉਹ ਵੀ ਸਤਿਗੁਰਾਂ ਨੇ ਮਾਫ ਕਰਵਾਏ ਸਨ। ਤੇ ਕਈ ਕਾਰਜ ਹੋਰ ਵੀ ਸਤਿਗੁਰਾਂ ਨੇ ਕੀਤੇ ਹੈ ਆਪਣੀ ਜ਼ਿੰਦਗੀ ਦੇ ਵਿੱਚ। ਤੇ ਭਲਾ ਕੀਤਾ ਹੈ ਸੰਗਤਾਂ ਦਾ। ਤੇ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ 450 ਸਾਲਾ ਜਿਹੜਾ ਮਨਾਇਆ ਹੈ। ਬਹੁਤ ਬਹੁਤ ਧੰਨਵਾਦ ਹੈ ਸੰਗਤਾਂ ਦਾ। ਤੇ ਸਤਿਗੁਰ ਰਹਿਮਤ ਕਰਨ, ਘਰ ਪਰਿਵਾਰਾਂ ਵਿੱਚ ਸੁੱਖ ਵਰਤਾਉਣ, ਦਰੋਂ ਘਰੋਂ ਸਿੱਖੀ ਸਿਦਕ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ, ਜਿਹੜਾ ਥੱਲੇ ਭੋਰਾ ਬਣਿਆ ਵਾ, ਉਹ ਸੰਗਤ ਨੂੰ ਦਿਖਾਉਣਾ ਵਾ, ਉਹ ਵੀ ਕੋਈ ਇਤਿਹਾਸ ਹੈਗਾ ਕਿ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਸ ਪਾਵਨ ਸਥਾਨ ਦੀ ਜਦੋਂ ਨੀਂਹ ਰੱਖੀ ਸੀ, ਬਿਲਡਿੰਗ ਬਣ ਰਹੀ ਸੀ ਇਸ ਪਾਵਨ ਸਥਾਨ ਦੀ, ਉਦੋਂ ਥੱਲਿਓਂ ਜਦੋਂ ਨੀਹਾਂ ਪੁੱਟਣ ਲੱਗੇ ਤੇ ਪੁਰਾਤਨ ਕੋਈ ਕਮਰਾ ਮਿਲਿਆ ਹੈ ਤੇ ਕੁਝ ਨਿਸ਼ਾਨੀਆਂ ਮਿਲੀਆਂ ਹੈ। ਉਸ ਨੂੰ ਸਾਂਭ ਕੇ ਰੱਖਣ ਦੇ ਵਾਸਤੇ ਫਿਰ ਥੱਲੇ ਵਧੀਆ ਤੌਰ ਤੇ ਜੋ ਹੈ ਉਹ ਸਥਾਨ ਬਣਾਇਆ ਹੈ ਨਿੱਕੀ ਇੱਟ ਦਾ, ਉਸੇ ਤਰ੍ਹਾਂ ਹੀ ਜੋ ਬਣਾਉਣਾ ਕੀਤਾ ਹੈ, ਸੰਗਤਾਂ ਦਰਸ਼ਨ ਕਰਦੀਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜੀ। ਖਾਲਸਾ ਜੀ। ਆਪ ਜੀ ਨੇ ਇਤਿਹਾਸ ਸੁਣਿਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਕੋਲੋਂ। ਆਪਾਂ ਤੁਹਾਨੂੰ ਥੱਲੇ ਵੀ ਅਸਥਾਨ ਦਿਖਾਉਂਦੇ ਆ, ਜਿਹੜਾ ਇਸ ਗੁਰਦੁਆਰਾ ਦੀ ਸੇਵਾ ਦੇ ਦੌਰਾਨ ਥੱਲਿਓਂ ਇੱਕ ਕਮਰਾ ਨਿਕਲਿਆ ਸੀ ਪੁਰਾਤਨ, ਉਹ ਵੀ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ। ਵਾਹਿਗੁਰੂ। ਸ਼ਲੋਕ ਮਹਲਾ ਤੀਜਾ। ਹਸਤੀ ਸਿਰ ਜਿਉ ਅੰਕੁਸ ਹੈ, ਅਹਿਰਣ ਜਿਉ ਸਿਰ ਦੇ, ਮਨ ਤਨ ਆਗੇ ਰਾਖ ਕੇ ਊਬੀ ਸੇਵ ਕਰੇ। ਵਾਹਿਗੁਰੂ। ਆਓ ਸੰਗਤ ਜੀ, ਆਪਾਂ ਵੀ ਹੌਲੀ ਹੌਲੀ ਥੱਲੇ ਭੋਰਾ ਸਾਹਿਬ ਦੇ ਦਰਸ਼ਨ ਕਰੀਏ। ਬਹੁਤ ਡੂੰਘਾ ਭੋਰਾ ਸਾਹਿਬ।
ਇਹ ਆ ਉਹ ਭੋਰਾ ਸਾਹਿਬ, ਜਿਸ ਨੂੰ ਬਾਅਦ ਚੋਂ ਥੋੜ੍ਹਾ ਥੋੜ੍ਹਾ ਨਾਨਕਸ਼ਾਹੀ ਇੱਟ ਨਾਲ ਸਵਾਰਿਆ ਗਿਆ। ਕਹਿੰਦੇ ਆਟਾ ਪੀਹਣ ਵਾਲੀ ਚੱਕੀ ਪਈ ਹੈ, ਬਾਬਾ ਜੀ ਬੈਠੇ ਆ। ਆਪ ਜੀ ਦਰਸ਼ਨ ਕਰ ਰਹੇ ਹੋ। ਹਨੇਰਾ ਥੋੜ੍ਹਾ ਜਿਹਾ। ਆਹ ਕੋਈ ਪੁਰਾਤਨ ਪੈਪ ਲੱਗੀ ਹੋਈ ਹੈ। ਚਲੋ, ਤੁਹਾਨੂੰ ਉੱਪਰ ਖੜਦਾ ਤੇ ਬਾਹਰੋਂ ਗੁਰੂ ਸਾਹਿਬ ਦੇ ਦਰਸ਼ਨ ਕਰਾਉਣਾ। ਵਾਹਿਗੁਰੂ। ਚਲੋ। ਕਰ ਲਏ ਦਰਸ਼ਨ ਪੁੱਤਰ? ਹਾਂਜੀ। ਚਲੋ, ਕਹੋ ਧੰਨ ਗੁਰੂ ਅਮਰਦਾਸ। ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ ਸਾਹਿਬ। ਹੁਣ ਗੁਰਦੁਆਰਾ ਸਾਹਿਬ ਦੇ ਬਾਹਰ ਆ ਗਏ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਨਜ਼ਾਰਾ, ਜਿੱਥੇ ਕਈ ਵਾਰ ਗੁਰੂ ਸਾਹਿਬ ਰੋਜ਼ਾਨਾ ਹੀ ਆਉਂਦੇ ਜਾਂਦੇ ਸਨ। ਇਹ ਗੁਰਦੁਆਰਾ ਸਾਹਿਬ ਦਾ ਫਰੰਟ, ਗੁਰਦੁਆਰਾ ਚੁਬਾਰਾ ਸਾਹਿਬ। ਆਪ ਜੀ ਦਰਸ਼ਨ ਕਰੋ। ਦਰਸ਼ਨ ਕਰਾਉਂਦਿਆਂ ਕੋਈ ਭੁੱਲ ਚੁੱਕ ਹੋਈ ਹੋਵੇ ਤੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।